ਜਲੰਧਰ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਭੋਗਪੁਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਭੋਗਪੁਰ ਦੇ ਵਿੱਚ ਲੱਗ ਰਹੇ ਸੀਐਨਜੀ ਪਲਾਂਟ ਨੂੰ ਲੈ ਕੇ ਚੱਲ ਰਹੇ ਰੇੜਕੇ ਦੌਰਾਨ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਕੰਮ ਨੂੰ ਰੋਕਿਆ ਗਿਆ ਸੀ, ਪਰ ਤੜਕਸਾਰ ਅਚਾਨਕ ਸੀਐਨਜੀ ਪਲਾਂਟ ਦਾ ਵਿਰੋਧ ਕਰ ਰਹੇ ਸ਼ਹਿਰ ਦੇ ਕਈ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ ਹੈ ਤੇ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਹੋਣ ਤੋਂ ਬਾਅਦ ਮਾਹੌਲ ਤਣਾਅਪੂਰਨ ਨਜ਼ਰ ਆ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਮਾਹੌਲ ਮੌਕੇ ਤੇ ਬਣਿਆ ਹੋਇਆ ਹੈ। ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਵੀ ਮੌਕੇ ਤੇ ਪਹੁੰਚ ਗਏ ਨੇ ਤੇ ਉਹਨਾਂ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਮਾਹੌਲ ਮੌਕੇ ਤੇ ਬਣਿਆ ਹੋਇਆ ਹੈ।
ਕਿਉਂਕਿ ਮੈਂ ਇਲੈਕਸ਼ਨ ਦੇ ਕਾਰਨ ਲੁਧਿਆਣੇ ਮੌਜੂਦ ਸੀ। ਜਦੋਂ ਸਵੇਰੇ ਪਤਾ ਲੱਗਾ ਕਿ ਸੀਐਨਜੀ ਪਲਾਂਟ ਦੇ ਮਾਮਲਿਆਂ ਨੂੰ ਲੈ ਕੇ ਸਾਡੇ ਸਾਰੇ ਸਾਥੀਆਂ ਨੂੰ, ਜਿਨ੍ਹਾਂ ਦੇ ਅੰਦਰ ਪ੍ਰਧਾਨ ਰਾਜਕੁਮਾਰ ਰਾਜਾ ਜੀ, ਵਿਸ਼ਾਲ ਬਹਿਲ ਜੀ, ਮਾਸਟਰ ਭੱਲਾ ਜੀ, ਸਾਡੇ ਖਾਲਸਾ ਜੀ, ਬੱਗਾ ਜੀ, ਜੀ, ਉਹਨਾਂ ਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਜਿਹੜਾ ਉਹ ਡਿਟੇਨ ਕਰ ਲਿਆ ਗਿਆ। ਉਹ ਇਹ ਬੜੀ ਮੰਦਭਾਗੀ ਗੱਲ ਹੈ। ਇਹ ਡੈਮੋਕ੍ਰੈਟਿਕ ਤੇ ਲੋਕਤੰਤਰ ਦੇਸ਼ ਹੈ। ਅਸੀਂ ਆਪਣੀ ਲੜਾਈ ਜਿਹੜੀ ਹੈ ਉਹ ਲੋਕਤੰਤਰ ਤਰੀਕੇ ਦੇ ਨਾਲ ਲੜਦੇ ਹਾਂ, ਕਿਉਂਕਿ ਮਾਮਲਾ ਮਾਨਯੋਗ ਹਾਈ ਕੋਰਟ ਦੇ ਅੰਦਰ ਹੈ। ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕਰਕੇ ਪੰਜਾਬ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਸੀ ਕਿ ਇਹ ਦੱਸਿਆ ਜਾਵੇ ਕਿ ਇਹ ਮਿਲ ਲੱਗ ਰਹੀ ਹੈ ਕਿ ਸੀਐਨਜੀ ਪਲਾਂਟ ਵੀ ਕੀ ਉਹ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਦਾ ਜਾਂ ਨਹੀਂ ਕਰਦਾ। ਤੇ ਜਦੋਂ ਮਾਮਲਾ ਮਾਨਯੋਗ ਹਾਈ ਕੋਰਟ ਦੇ ਅੰਦਰ ਹੈ ਤਾਂ ਫਿਰ ਜਿਹੜਾ ਆ ਸਰਕਾਰ ਦਾ ਜਵਾਬ ਜਾ ਰਿਹਾ ਹੈ, ਤਾਂ ਫਿਰ ਸਾਡੇ ਸਾਥੀਆਂ ਨੂੰ ਜਿਹੜਾ ਉਹ ਘਰਾਂ 'ਚ ਡਿਟੇਨ ਕਰਨਾ, ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ, ਇਹ ਬਿਲਕੁਲ ਵੀ ਠੀਕ ਨਹੀਂ ਹੈ। ਪੱਤਰਕਾਰ ਵੀਰ ਭਰਾ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੀ ਗੱਲ ਲੋਕਾਂ ਤੱਕ ਜਿਹੜੀ ਆ ਉਹ ਪਹੁੰਚਾਈ ਜਾਵੇ ਕਿ ਸਾਡੇ ਸਾਥੀਆਂ ਨੂੰ ਜਿਹੜਾ ਤੁਰੰਤ ਹੈ ਉਹ ਘਰਾਂ ਤੋਂ ਡਿਟੇਨ ਕੀਤਾ ਹੋਇਆ, ਉਹਨਾਂ ਨੂੰ ਛੱਡਿਆ ਜਾਵੇ। ਇਹ ਗੱਲ ਠੀਕ ਨਹੀਂ ਹੈ। ਫਿਰ ਨਹੀਂ ਤਾਂ ਇਹ ਅੰਦੋਲਨ ਫਿਰ ਇਕੱਲੇ ਭੋਗਪੁਰ 'ਚ ਨਹੀਂ ਰਹੇਗਾ, ਇਹ ਅੰਦੋਲਨ ਪੂਰੇ ਪੰਜਾਬ 'ਚ ਰਹੇਗਾ। ਇਹ ਮਾਮਲਾ ਇਕੱਲੇ ਭੋਗਪੁਰ ਦਾ ਨਹੀਂ ਹੈ, ਇਹ ਮਾਮਲਾ ਪੂਰੇ ਪੰਜਾਬ ਦਾ, ਪੰਜਾਬ ਦੇ ਭੋਗਪੁਰ ਵਾਸੀਆਂ ਦੀ ਜ਼ਿੰਦਗੀ ਦਾ ਮਸਲਾ ਹੈ। ਸੋ ਮੈਂ ਪੁਲਿਸ ਦੀਆਂ ਇੱਧਰ ਉੱਧਰ ਦੀਆਂ ਸਾਰੀਆਂ ਬੰਦਸ਼ਾਂ ਨੂੰ ਤੋੜਦਾ ਹੋਇਆ ਲੁਧਿਆਣੇ ਤੋਂ ਮੈਂ ਸਿੱਧਾ ਇੱਥੇ ਪਹੁੰਚ ਗਿਆ ਹਾਂ, ਕਿਉਂਕਿ ਅਸੀਂ ਡਰਨ ਵਾਲੇ ਨਹੀਂ ਹੈ। ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹਾਂ। ਜੇ ਮੈਂ ਹੀ ਘਰ ਬੈਠਾਂਗਾ ਤਾਂ ਫਿਰ ਲੋਕਾਂ ਦੀ ਨੁਮਾਇੰਦਗੀ ਮੈਂ ਕਿਸ ਤਰੀਕੇ ਨਾਲ ਕਰ ਸਕਾਂਗਾ? ਸੋ ਮੈਂ ਆਪਣਾ ਫਰਜ਼ ਨਿਭਾਉਂਦਾ ਜਿਹੜਾ ਹੈ ਉਹ ਇੱਥੇ ਪਹੁੰਚਿਆ ਆ। ਜੋ ਵੀ ਸਾਥੀ ਸਲਾਹ ਕਰਨਗੇ, ਧਰਨਾ ਦੇਣ ਦੀ ਹੋਵੇ।
ਹੋਏਗੀ, ਧਰਨਾ ਦਿੱਤਾ ਜਾਏਗਾ। ਜ਼ਿੰਮੇਵਾਰ ਅਫਸਰਾਂ ਨਾਲ ਗੱਲਬਾਤ ਕਰਨ ਦੀ ਸਲਾਹ ਬਣੇਗੀ, ਸਲਾਹ ਕਰਾਂਗੇ, ਜੋ ਵੀ ਸਾਰੇ ਬੈਠ ਮਿਲ ਬੈਠ ਕੇ ਫੈਸਲਾ ਕਰਾਂਗੇ, ਉਹ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ। ਸੋ ਮੈਂ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਦਾ, ਮੈਂ ਉਹਨਾਂ ਨੂੰ ਬ੍ਰੌਡਕਾਸਟ ਮੈਸੇਜ ਵੀ ਭੇਜਿਆ, ਕਿਉਂਕਿ ਕਈ ਵਾਰ ਪੁਲਿਸ ਬਹੁਤ ਧੱਕਾ ਕਰਦੀ ਹੁੰਦੀ ਹੈ, ਤਾਂ ਜਿਹੜੀ ਵੀ ਗੱਲ ਹੋਵੇ ਉਹ ਸਾਰਿਆਂ ਦੇ ਸਾਹਮਣੇ ਹੋਵੇ। ਪੁਲਿਸ ਮੀਡੀਆ ਦੇ ਸਾਹਮਣੇ, ਪੁਲਿਸ ਦੀ ਕਾਰਵਾਈ ਦਾ ਉਹ ਮੀਡੀਆ ਦੇ ਸਾਹਮਣੇ ਸਾਰੀ ਗੱਲਬਾਤ ਜਿਹੜੀ ਆ ਹੋਵੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਟੀ ਪੁਆਇੰਟ ਭੋਗਪੁਰ ਦੇ ਉੱਤੇ ਜਿਹੜਾ ਸਾਡਾ ਵਾਲਾ ਚੌਂਕ ਹੈ ਭੋਗਪੁਰ ਦਾ, ਸਾਰੇ ਸ਼ਹਿਰ ਦੇ ਵਾਸੀ ਆਪਣੀਆਂ ਦੁਕਾਨਾਂ ਬੰਦ ਕਰਕੇ ਸਾਰਾ ਕੁਝ ਕਰਕੇ ਇੱਥੇ ਪਹੁੰਚ ਰਹੇ ਆ। ਸੋ ਮੈਂ ਇਹ ਚਾਹੁੰਦਾ ਕਿ ਦੇਖੋ, ਜਿਨ੍ਹਾਂ ਸਾਡੇ ਸਾਥੀਆਂ ਨੂੰ ਰਾਤ ਡਿਟੇਨ ਕੀਤਾ, ਉਹਨਾਂ ਨੂੰ ਘਰਾਂ 'ਚ ਅਰੈਸਟ ਕੀਤਾ ਗਿਆ ਤੇ ਉਹਨਾਂ ਦਾ ਇਹ ਹੌਸਲਾ ਸੀ, ਉਹਨਾਂ ਨੂੰ ਦੇਣ ਦੇ ਲਈ ਮੈਂ ਇੱਥੇ ਪਹੁੰਚਿਆ, ਸਾਰੇ ਲੋਕ ਵੀ ਪਹੁੰਚ ਰਹੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਹਰ ਕੀਮਤ ਤੇ ਲੜਾਈ ਜਿਹੜੀ ਹੈ ਉਹ ਲੜੀ ਜਾਏਗੀ, ਇਹ ਲੜਾਈ ਠੰਡੀ ਨਹੀਂ ਪੈਣੀ। ਇਹ ਅੱਜ ਇਹਨਾਂ ਨੇ ਇਹ ਕਾਰਵਾਈ ਕਰਕੇ ਸਾਡੀ ਲੜਾਈ ਨੂੰ ਹੋਰ ਤਿੱਖਿਆ ਕਰਨ ਦਾ ਉਪਰਾਲਾ ਇਹਨਾਂ ਨੇ ਖੁਦ ਆਪ ਹੀ ਕੀਤਾ ਹੈ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਆ ਫਿਰ ਥੋੜ੍ਹੀ ਬਹੁਤੀ ਦੁੱਖ ਮੁਸੀਬਤ ਤਾਂ ਸਹਿਣੀ ਪੈਂਦੀ ਹੈ, ਤੇ ਜੇ ਲੜਾਈ ਲੜਨੀ ਹੈ ਘਰਾਂ 'ਚ ਡਿਟੇਨ ਕਰ ਲੈਣਾ ਕੋਈ ਏਡੀ ਖਾਸ ਗੱਲ ਨਹੀਂ ਹੁੰਦੀ। ਮੈਂ ਤਾਂ ਖੁਦ ਇੱਥੇ ਪਹੁੰਚ ਗਿਆ, ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਾ। ਤੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਟੀ ਪੁਆਇੰਟ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਈਏ ਔਰ ਅਗਲੀ ਰਣਨੀਤੀ ਨੂੰ ਤੈਅ ਕਰਕੇ ਜਿਹੜਾ ਆ ਉਹ ਆਪਾਂ ਅਗਲੀ ਗੱਲ ਕਰਾਂਗੇ। ਸੋ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਸਾਡੇ ਸਾਥੀਆਂ ਨੂੰ ਤੁਰੰਤ ਜਿਹੜਾ ਆ ਉਹ ਘਰਾਂ 'ਚ ਜਿੱਥੇ ਡਿਟੇਨ ਕੀਤਾ ਆ ਉਹਨਾਂ ਨੂੰ ਜਿਹੜਾ ਛੱਡਣ, ਤਾਂ ਕਿ ਅਸੀਂ ਆਪਣੀ ਜਿਹੜੀ ਗੱਲਬਾਤ ਆ ਉਹਨੂੰ ਮਿਲ ਬੈਠ ਕੇ ਜਿਹੜਾ ਉਹਨੂੰ ਅੱਗੇ ਤੋਰੀਏ। ਸੋ ਸਾਰੇ ਮੀਡੀਆ ਦੇ ਕਰਮਚਾਰੀ ਆਪਣੇ ਕਰਮੀ ਇੱਥੇ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਲੜਾਈ ਹਰ ਕੀਮਤ ਤੇ ਲੜਾਂਗਾ, ਚਾਹੇ ਕੁਝ ਵੀ ਕੀਮਤ ਚੁਕਾਉਣੀ ਪਵੇ, ਮੈਂ ਪਿੱਛੇ ਹਟਣ ਵਾਲਾ ਵਿਅਕਤੀ ਨਹੀਂ ਹੈ। ਬਹੁਤ ਰੁਝੇਵਿਆਂ ਦੇ ਵਿੱਚੋਂ ਲੁਧਿਆਣੇ ਤੋਂ ਕਾਫੀ ਦਿਨਾਂ ਦੇ ਅੰਦਰ ਮਹਿਫੂਜ਼ ਸੀ, ਘਰ ਵੀ ਨਹੀਂ ਪਹੁੰਚਿਆ ਔਰ ਸਿੱਧਾ ਹੀ ਲੁਧਿਆਣੇ ਤੋਂ ਇੱਥੇ ਆਇਆ ਹਾਂ। ਸੋ ਵਰਕਰਾਂ ਨੂੰ ਹੌਸਲਾ ਦੇਣ ਵਾਸਤੇ, ਹਿੰਮਤ ਦੇਣ ਵਾਸਤੇ ਵੀ ਜੇ ਕਿਸੇ ਨੇ ਕੋਈ ਕਾਰਵਾਈ ਕਰਨੀ ਹੈ ਤਾਂ ਪਹਿਲਾਂ ਮੇਰੇ ਤੇ ਕਰਨ, ਬਾਕੀ ਮੇਰੇ ਸਾਥੀਆਂ ਨੂੰ ਹੋਰ ਡਰਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਨਾ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੀ ਜਾਏਗੀ। ਨਮਸਕਾਰ, ਧੰਨਵਾਦ।
ਮੰਤਰੀ ਸਾਹਿਬ, ਇੱਕ ਅਸੀਂ ਇੱਕ ਗਏ ਸੀ ਮਿਲ ਦੇ ਵਿੱਚ, ਉਹਨਾਂ ਨੇ ਸਾਨੂੰ ਇੱਕ ਦਿਖਾਇਆ ਆਪਣਾ ਜੋ ਲਿਖਤੀ ਆ, ਸੀਐਮ ਸਾਹਿਬ ਨੇ ਦਿਖਾਇਆ ਸਾਨੂੰ ਮੌਕੇ ਦੇ ਨੇ ਕਿ ਜਿਹੜਾ ਲਿਖਤੀ ਆ ਇਹਦੇ ਵਿੱਚ ਕਾਗਜ਼ ਅਸੀਂ ਪੜ੍ਹੇ ਵੀ ਆ, ਸਾਰਾ ਕੁਝ ਪੁੱਛਿਆ ਕੀਤੀ ਪੱਤਰਕਾਰਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਵਿੱਚ ਇਹ ਆ ਕਿ ਉਹਦੇ ਵਿੱਚ ਉਹ ਕਹਿੰਦਾ ਵੀ ਸਟੇ ਕਾਗਜ਼ਾਂ ਵਿੱਚ ਸਟੇ ਹੈ ਨਹੀਂ ਕੋਰਟ ਦਾ, ਮਾਨਯੋਗ ਕੋਰਟ ਦਾ, ਹਾਈ ਕੋਰਟ ਦਾ।
ਤਾਂ ਇਹ ਵੀ ਨਹੀਂ ਕਿਤੇ ਲਿਖਿਆ ਕਿ ਕੰਮ ਜਾਰੀ ਰੱਖੋ।
ਠੀਕ ਹੈ ਜੀ।
ਜਦੋਂ ਨੋਟਿਸ ਆਫ ਮੋਸ਼ਨ ਦਾ ਮਤਲਬ ਜੀਐਮ ਨੂੰ ਸਮਝਣਾ ਚਾਹੀਦਾ।
ਹਾਂਜੀ ਹਾਂਜੀ।
ਨੋਟਿਸ ਆਫ ਮੋਸ਼ਨ ਦਾ ਮਤਲਬ ਹੁੰਦਾ ਕਿ ਅਗਲੇ ਹੁਕਮਾਂ ਤੱਕ ਜਿੰਨਾ ਚਿਰ ਸਰਕਾਰ ਜਵਾਬ ਨਹੀਂ ਕੋਈ ਦਿੰਦੀ, ਜਿੰਨਾ ਚਿਰ ਮਾਨਯੋਗ ਹਾਈ ਕੋਰਟ ਦਾ ਕੋਈ ਫੈਸਲਾ ਨਹੀਂ ਆ ਜਾਂਦਾ, ਓਨਾ ਚਿਰ ਕੋਈ ਕਾਰਵਾਈ ਅੱਗੇ ਨਹੀਂ ਤੋਰੀ ਜਾ ਸਕਦੀ। ਤਾਂ ਇਹ ਵੀ ਕਿੱਥੇ ਲਿਖਿਆ ਕਿ ਕੰਮ ਜਾਰੀ ਰੱਖੋ ਫਿਰ?
ਜੀਐਮ ਸਾਹਿਬ ਨੂੰ ਇਹ ਵੀ ਪੁੱਛਣਾ ਸੀ ਵੀ ਤੁਸੀਂ ਫਿਰ ਇਹ ਦਿਖਾ ਦਿਓ ਵੀ ਕੰਮ ਜਾਰੀ ਕਰਨ ਦੇ ਲਈ ਕਿੱਥੇ ਲਿਖਿਆ ਆ। ਜਦੋਂ ਨੋਟਿਸ ਆਫ ਮੋਸ਼ਨ ਹੋ ਜਾਏ, ਮਾਮਲਾ ਮਾਨਯੋਗ ਚੀਫ ਜਸਟਿਸ ਦੇ ਕੋਲ ਪਹੁੰਚ ਜਾਵੇ, ਤਾਂ ਫਿਰ ਉਸ ਤੋਂ ਬਾਅਦ ਨੋਟਿਸ ਆਫ ਮੋਸ਼ਨ ਕੀ ਹੁੰਦਾ ਬਈ? ਸਰਕਾਰ ਨੇ ਜਵਾਬ ਦੇਣਾ ਹੈ ਤੇ ਸਰਕਾਰ ਦੇ ਜਵਾਬ ਦੇਵੇ। ਸਰਕਾਰ ਨੇ ਜਵਾਬ ਦੇਣਾ ਨਹੀਂ ਦੇਣਾ ਉਹਨਾਂ ਦਾ ਕੰਮ ਹੈ, ਪਰ ਇਹ ਵੀ ਕਿੱਥੇ ਲਿਖਿਆ ਕਿ ਜਿਹੜਾ ਹੈ ਉਹ ਕੰਮ ਸਟਾਰਟ ਕਰਨ। ਜਿੰਨਾ ਚਿਰ ਮਾਮਲਾ ਹਾਈ ਕੋਰਟ ਦਾ, ਜੋ ਹਾਈ ਕੋਰਟ ਦਾ ਫੈਸਲਾ ਹੈ ਤੇ ਅਸੀਂ ਮੰਨ ਜਾਂਗੇ ਸਾਰੇ। ਮੈਂ ਤਾਂ ਨਹੀਂ ਕਹਿ ਰਿਹਾ ਕੁਝ ਵੀ। ਮਾਨਯੋਗ ਹਾਈ ਕੋਰਟ ਦੇ ਅੰਦਰ ਜੋ ਨੋਟਿਸ ਆਫ ਮੋਸ਼ਨ ਜਾਰੀ ਹੋਇਆ, ਮੇਰੇ ਖਿਆਲ ਉਹਦੀ ਸਤਾਰਾਂ ਸ਼ਾਇਦ ਸਤਾਰਾਂ ਜੁਲਾਈ ਜਿਹੜੀ ਹੈ ਉਹ ਤਰੀਕ ਹੈ।
ਹਾਂਜੀ, ਸਤਾਰਾਂ ਜੁਲਾਈ ਹੈ।
ਤਾਂ ਨੋਟਿਸ ਆਫ ਮੋਸ਼ਨ ਦਾ ਮਤਲਬ ਕੀ ਹੁੰਦਾ ਕਿ ਸਰਕਾਰ ਦਾ ਜਾਵਾ ਜਾਣਾ। ਜਦੋਂ ਮਾਮਲਾ ਹੀ ਮਾਨਯੋਗ ਹਾਈ ਕੋਰਟ ਦੇ ਅੰਦਰ ਚੀਫ ਜਸਟਿਸ ਸੁਣ ਰਹੇ ਹੈ, ਤੇ ਜੋ ਫੈਸਲਾ ਆਊਗਾ ਅਸੀਂ ਉਹਨੂੰ ਮੰਨਾਂਗੇ। ਜੇ ਸਾਡੇ ਖਿਲਾਫ ਫੈਸਲਾ ਆਏਗਾ, ਅਸੀਂ ਸੁਪਰੀਮ ਕੋਰਟ ਚਲੇ ਜਾਵਾਂਗੇ। ਅਗਰ ਸਾਡੇ ਹੱਕ ਵਿੱਚ ਫੈਸਲਾ ਆਇਆ, ਅਸੀਂ ਕੰਮ ਜਿਹੜਾ ਆ ਉਹ ਆਟੋਮੈਟਿਕਲੀ ਜਿਹੜਾ ਉਹਦਾ ਖਤਮ ਹੋ ਜਾਏਗਾ ਮਾਮਲਾ। ਸੋ ਇਹ ਜੀਐਮ ਦੇ ਲਈ ਇਹ ਕਹਿਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਗੱਲ ਠੀਕ ਨਹੀਂ ਹੈ। ਜਦ ਮਾਮਲਾ ਮਾਨਯੋਗ ਹਾਈ ਕੋਰਟ 'ਚ ਹੈ ਤਾਂ ਇੱਕ ਮਹੀਨੇ ਦੇ ਨਾਲ ਹੋਰ ਜਿਹੜਾ ਉਹ ਸਾਨੂੰ ਵੇਟ ਕਰਨਾ ਚਾਹੀਦਾ। ਅਸੀਂ ਕਿਹੜੇ ਧਰਨਾ ਲਾਉਣਾ ਤਾਂ ਅਸੀਂ ਹੁਣ ਵੀ ਇੱਥੇ ਲਾ ਸਕਦੇ ਹਾਂ। ਲੋਕ ਇਕੱਠੇ ਹੋ ਰਹੇ, ਲੋਕ ਦੇ ਡਰ ਤੇ ਥੋੜੀ ਆ। ਮੈਂ ਆਇਆ, ਮੈਂ ਲੁਧਿਆਣੇ ਤੋਂ ਚੱਲ ਕੇ ਆਇਆ, ਮੈਂ ਇਲੈਕਸ਼ਨ 'ਚ ਬਿਜ਼ੀ ਆ, ਪਰ ਮੇਰੇ ਮੇਰੇ ਜਿੱਥੇ ਲੋਕਾਂ ਦਾ ਹਿੱਤ ਹੈ, ਜਿੱਥੇ ਲੋਕਾਂ ਦੇ ਜਜ਼ਬਾਤ ਹੈ, ਮੈਨੂੰ ਉਹਨਾਂ ਦੇ ਨਾਲ ਖੜਨਾ ਜ਼ਰੂਰੀ ਹੈ। ਇਸ ਕਰਕੇ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਕੋਈ ਗੁੰਮਰਾਹ ਨਾ ਕਰੇ। ਸਾਨੂੰ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੀ ਉਡੀਕ ਕਰਨੀ ਚਾਹੀਦੀ ਹੈ। ਇਸ ਕਰਕੇ ਤੁਸੀਂ ਘਰਾਂ ਦੇ ਅੰਦਰ ਆਗੂਆਂ ਨੂੰ ਡਿਟੇਨ ਕਰਕੇ ਕੀ ਕਰ ਲਓਗੇ? ਡਿਟੇਨ ਕਰਨ ਦੇ ਨਾਲ ਅੰਦੋਲਨ ਖਤਮ ਨਹੀਂ ਹੁੰਦੇ। ਕਿਸੇ ਨੂੰ ਘਰ ਦੇ ਅੰਦਰ ਨਜ਼ਰਬੰਦ ਕਰਨ ਦੇ ਨਾਲ ਮਾਮਲਾ ਰੁਕ ਨਹੀਂ ਜਾਣਾ। ਮੈਂ ਇੱਥੇ ਆਇਆ ਹੋਇਆ, ਮੈਨੂੰ ਅਗਰ ਪੁਲਿਸ ਕੋਈ ਕਾਰਵਾਈ ਕਰਦੀ ਤਾਂ ਕਿਤੇ ਕਿਤੇ ਲੋਕਾਂ ਨੇ ਚੁੱਪ ਬੈਠਣਾ। ਇਹਦਾ ਮਤਲਬ ਹੈ ਕਿ ਸਾਨੂੰ ਹੋਰ ਇਕੱਠੇ ਹੋਣ ਦਾ ਮੌਕਾ ਦੇ ਰਹੀ ਆ ਸਰਕਾਰ, ਸਾਨੂੰ ਹੋਰ ਇਕੱਠੇ ਹੋਣ ਦਾ ਪੁਲਿਸ ਪ੍ਰਸ਼ਾਸਨ ਮੌਕਾ ਦੇ ਰਿਹਾ। ਅਸੀਂ ਕੋਈ ਕਿਤੇ ਕੋਈ ਰੌਲਾ ਤਾਂ ਪਾ ਨਹੀਂ ਰਹੇ। ਜੇ ਧਰਨਾ ਮਾਰਨਾ ਤਾਂ ਹੁਣ ਵੀ ਬਹਿ ਜਾਂਗੇ ਇੱਥੇ, ਐਡੀ ਕਿਹੜੀ ਗੱਲ ਹੈ? ਇਹ ਇਹ ਕੋਈ ਗੱਲ ਨਹੀਂ ਹੈ। ਮੇਰਾ ਮਤਲਬ ਹੈ ਕਿ ਪ੍ਰਸ਼ਾਸਨ ਨੂੰ ਵੀ, ਪ੍ਰਸ਼ਾਸਨ ਦਾ ਵਾਅਦਾ ਕਰਕੇ ਮੁੱਕਰ ਜਾਂਦਾ। ਸਾਰਿਆਂ ਸਾਡੇ ਜਿਨ੍ਹਾਂ ਦੇ ਮੈਂ ਜਿਨ੍ਹਾਂ ਨੂੰ ਡਿਟੇਨ ਕੀਤਾ ਹੋਰ ਸਾਥੀਆਂ ਨੂੰ, ਉਹਨਾਂ ਨਾਲ ਬੈਠ ਕੇ ਪ੍ਰਸ਼ਾਸਨ ਸਾਡੇ ਨਾਲ ਗੱਲ ਕਰਕੇ ਮੁੱਕਰ ਗਿਆ। ਤੇ ਹੁਣ ਅਸੀਂ ਯਕੀਨ ਕਾਹਦੇ ਉੱਤੇ ਕਰੀਏ? ਹੁਣ ਤਾਂ ਲੜਾਈ ਸੜਕਾਂ ਤੇ ਲੜਾਂਗੇ। ਮੈਂ ਤਾਂ ਲੜਨ ਨੂੰ ਤਿਆਰ ਹਾਂ, ਡਰਨ ਵਾਲਾ ਬੰਦਾ ਨਹੀਂ ਹੈ। ਲੋਕਾਂ ਦੇ ਲਈ ਖੜਾ ਤੇ ਪਹੁੰਚ ਗਿਆ ਆ। ਇੱਧਰ ਉੱਧਰ ਦੀ ਬਹੁਤ ਪੁਲਿਸ ਪਲਸ ਸੀਗੀ, ਕੋਸ਼ਿਸ਼ ਕੀਤੀ ਹੈ, ਮੇਰਾ ਫਰਜ਼ ਹੈ, ਮੈਂ ਪਹੁੰਚ ਗਿਆ, ਆਪਣਾ ਫਰਜ਼ ਅਦਾ ਕਰ ਰਿਹਾ। ਬਾਕੀ ਜੋ ਪੁਲਿਸ ਨੇ ਕਰਨਾ ਉਹ ਕਰ ਲਵੇ, ਪ੍ਰਸ਼ਾਸਨ ਨੇ ਕਰਨਾ ਉਹ ਕਰ ਲਵੇ, ਜੋ ਸਾਡੇ ਕੋਲ ਹੋਊਗਾ ਅਸੀਂ ਉਹ ਕਰ ਲਾਂਗੇ। ਐਮਐਲਏ ਸਾਹਿਬ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।